ਇਹ ਸਿਰਫ ਜਿਹੜਾ ਇੱਕ ਧੋਖਾ ਸੀ, ਜਿਹੜਾ ਪਾਰਲੀਮੈਂਟ ਇਲੈਕਸ਼ਨ 'ਚ ਉਹ ਸੰਵਿਧਾਨ ਚੱਕ ਕੇ ਦਿੱਤਾ ਜਾ ਰਿਹਾ ਸੀ ਵੀ ਅਸੀਂ ਜੀ ਸੰਵਿਧਾਨ ਮੋਦੀ ਸਾਹਿਬ ਨੇ ਬਦਲ ਦੇਣਾ, ਇੱਥੇ ਐਸਸੀਆਂ ਦੀ ਰਿਜ਼ਰਵੇਸ਼ਨ ਖਤਮ ਕਰ ਦੇਣੀ ਆ, ਇੱਥੇ OBC ਨਾ ਹੋਊਗਾ।
लेकिन जिस तरीके से चाहे किसानों की बात हो, पहलवानों की बात हो और जिस तरीके से महंगाई की बात हो रही थी, क्या उसको जनता ने दरकिनार किया है या क्या वजह रही है, आप क्या मानते हैं?
ਜੇ ਗਰਾਊਂਡ ਤੇ ਗੱਲ ਨਾ ਹੁੰਦੀ ਤੇ ਅੱਜ ਇੰਨੀਆਂ ਸੀਟਾਂ ਤੇ ਅੱਗੇ ਨਾਲੋਂ ਵੱਧ ਪਰਸੈਂਟੇਜ, ਜੰਮੂ 'ਚ ਕੁੱਲ ਕਾਂਗਰਸ 6 ਤੇ ਸਿਮਟ ਕੇ ਰਹਿ ਗਈ, ਜਿੱਥੇ ਰਾਹੁਲ ਗਾਂਧੀ ਗਿਆ ਅੰਬਾਲੇ 'ਚ ਉੱਥੇ ਸੁਪੜਾ ਸਾਫ਼ ਹੋ ਗਿਆ। ਮੈਨੂੰ ਸਿਰਫ ਆਪਣੇ ਇਹ ਨਹੀਂਗਾ, ਮੈਂ ਬੀਜੇਪੀ 'ਚ ਇਸੇ ਕਰਕੇ ਆਇਆ ਸੀ। ਅੱਜ ਉਸ ਗੱਲ ਤੇ ਵੀ ਮੋਹਰ ਲੱਗਦੀ ਆ ਵੀ ਇਸ ਪਾਰਟੀ ਕੰਮ ਕਰਦੀ ਆ, ਮਿਹਨਤ ਕਰਦੀ ਆ, ਇੱਥੇ ਕੋਈ ਹੋਰ ਕੰਮ ਨਹੀਂਗਾ। ਉਹ ਤਾਂ ਕੌਣ ਕੌਣ ਉਹਨਾਂ ਦੇ ਟਾਇਲਟ ਬਣਾ ਰਿਹਾ, ਕੌਣ ਉਹਨਾਂ ਦੇ ਘਰ ਬਣਾ ਰਿਹਾ, ਕੌਣ ਲੱਖਪਤੀ ਦੀਦੀ ਬਣਾ ਰਿਹਾ, ਇਹ ਸਾਰੀਆਂ ਗੱਲਾਂ ਤਾਂ ਦੇਖੋ ਨਾ। ਲੋਕਾਂ ਨੇ ਉਹ ਚੀਜ਼ਾਂ ਦੇਖਣੀਆਂ, ਕੌਣ ਉਹਨਾਂ ਦੇ ਖਾਤੇ ਖੋਲ੍ਹ ਰਿਹਾ, ਪਹਿਲਾਂ ਕਿੰਨੇ ਖਾਤੇ ਸੀ, ਅੱਜ ਕਿੰਨੇ ਖਾਤੇ ਖੁੱਲ੍ਹੇ ਆ, ਅੱਜ ਕਿੰਨੀਆਂ ਸਕੀਮਾਂ ਕਿਸਾਨਾਂ ਨੂੰ, ਹਰੇਕ ਕੈਬਨਿਟ ਮੀਟਿੰਗ 'ਚ 1 ਲੱਖ ਤੋਂ ਉੱਤੇ ਕਰੋੜ ਰੁਪਈਆ ਜਿਹੜਾ ਉਹਨਾਂ ਦੇ ਖਾਤਿਆਂ 'ਚ ਮਤਲਬ ਸਕੀਮਾਂ ਜਾ ਰਹੀਆਂ ਏ। ਕਈਆਂ ਨੂੰ ਇਹ ਸੀ ਵੀ ਆਹ ਹਾ ਹਾ ਜੀ ਆ ਗਏ, ਬਸ ਆ ਇੱਕ ਪੌੜੀ ਰਹਿ ਗਈ। ਅੱਜ ਉਹ ਲੁੱਡੋ ਹੁੰਦੀ ਹੈ ਨਾ, ਲੁੱਡੋ ਜਿਹੜੀ ਕੀ ਕਹਿੰਦੇ ਆ ਉਹਨੂੰ, ਉਹ ਜਦੋਂ ਆ ਕੇ 98 ਤੇ ਜਾ ਕੇ ਸੱਪ ਮਾਰਦਾ ਨਾ ਥੱਲੇ, ਇਹ ਕਾਂਗਰਸ ਕਹਿੰਦੀ ਵੀ ਹੈ ਸਾਪ ਸੀੜੀ, ਉਹ ਸੱਪ ਨੇ ਥੱਲੇ ਸਿੱਟਿਆ ਏ ਅੱਜ।
ਸੱਪ ਸੀੜ੍ਹੀ, ਸੱਪ ਸੀੜ੍ਹੀ। आप देख रहे हैं नवोदय टाइम्स पंजाब केसरी टीवी। हरियाणा में एक बार फिर तीसरी बार सरकार बन रही है। हमारे साथ बातचीत करने के लिए केंद्रीय राज्य रेल मंत्री रवनीत सिंह बिट्टू जी हैं। बिट्टू जी, किस तरीके से इस जीत को देख रहे हो आप?
ਦੇਖੋ ਕਮਲ, ਇਹ ਸਿਰਫ ਜਿਹੜਾ ਇੱਕ ਧੋਖਾ ਸੀ, ਜਿਹੜਾ ਪਾਰਲੀਮੈਂਟ ਇਲੈਕਸ਼ਨ 'ਚ ਉਹ ਸੰਵਿਧਾਨ ਚੱਕ ਕੇ ਦਿੱਤਾ ਜਾ ਰਿਹਾ ਸੀ ਵੀ ਅਸੀਂ ਜੀ ਸੰਵਿਧਾਨ ਮੋਦੀ ਸਾਹਿਬ ਨੇ ਬਦਲ ਦੇਣਾ, ਇੱਥੇ ਐਸਸੀਆਂ ਦੀ ਰਿਜ਼ਰਵੇਸ਼ਨ ਖਤਮ ਕਰ ਦੇਣੀ ਆ, ਇੱਥੇ OBC ਨਾ ਹੋਊਗਾ। ਉਹ ਉਸ ਕਰਕੇ ਉਹ 4 ਵੋਟਾਂ ਘਟ ਗਈਆਂ, ਸੀਟਾਂ ਘਟ ਗਈਆਂ। ਜਦੋਂ ਮੋਦੀ ਦੀ ਸਰਕਾਰ ਬਣੀ, ਉਹਨਾਂ ਨੇ ਦੇਖਿਆ ਵੀ ਸੰਵਿਧਾਨ ਦੀ ਸਹੁੰ ਖਾ ਕੇ ਵੀ ਮੈਂ ਤਿੰਨ ਗੁਣਾ ਕੰਮ ਕਰੂੰਗਾ, ਤਿੰਨ ਗੁਣਾ ਕੰਮ ਕਰੂੰਗਾ ਜਦੋਂ ਮੈਨੂੰ ਤੁਸੀਂ ਤੀਜੀ ਵਾਰ ਸਰਕਾਰ ਬਣਾਤੀ। ਤੇ ਤੀਜੀ ਵਾਰ ਸਰਕਾਰ ਬਣੀ, ਉਹਨਾਂ ਨੇ 100 ਦਿਨ ਚੋਂ ਕੰਮ ਕਰਕੇ ਦਿਖਾਤਾ। ਤਿੰਨ ਗੁਣਾ ਕੰਮ ਜਦੋਂ ਕਰਕੇ ਦਿਖਾਇਆ, ਆਹ ਰਿਜ਼ਲਟ ਆ ਗਿਆ। ਲੋਕਾਂ ਨੇ ਦੇਖਿਆ ਵੀ ਯਾਰ ਉਸ ਸੰਵਿਧਾਨ ਦੇ ਲਈ ਮੋਦੀ ਜੀ ਤਾਂ ਹਰ ਖੂਨ ਪਸੀਨਾ ਆਪਣਾ ਦੇ ਰਹੇ ਆ। ਲੋਕਾਂ ਨੇ ਉਹ ਰਿਜ਼ਲਟ ਬਦਲ ਕੇ ਤੁਹਾਡੇ ਮੂਹਰੇ ਜਿਹੜਾ ਰੱਖਤਾ, ਹੋਰ ਕੋਈ ਜਾਦੂ ਥੋੜ੍ਹੀ ਆ, ਸਿਰਫ ਇਹੀ ਆ।
लेकिन जिस तरीके से चाहे किसानों की बात हो, पहलवानों की बात हो और जिस तरीके से महंगाई की बात हो रही थी, क्या उसको जनता ने दरकिनार किया है या क्या वजह रही है, आप क्या मानते हैं?
नहीं, ये सिर्फ टीवी चैनल पे बैठ के ਇਹ ਇਨਕੇ ਸਪੋਕਸਪਰਸਨ ਜਾਂ ਉਸ ਟੀਵੀ ਚੈਨਲਾਂ ਤੇ ਬਹਿ ਕੇ ਉਹ ਆਪਣੀਆਂ ਗੱਲਾਂ ਕਰਦੇ ਸੀ, ਹੋਰ ਥੋੜੀ ਕੋਈ ਗੱਲ ਸੀ, ਗਰਾਊਂਡ ਤੇ ਥੋੜੀ ਗੱਲ ਆ ਇਹ। ਜੇ ਗਰਾਊਂਡ ਤੇ ਗੱਲ ਨਾ ਹੁੰਦੀ ਤੇ ਅੱਜ ਇੰਨੀਆਂ ਸੀਟਾਂ ਤੇ ਅੱਗੇ ਨਾਲੋਂ ਵੱਧ ਪਰਸੈਂਟੇਜ, ਜੰਮੂ 'ਚ ਕੁੱਲ ਕਾਂਗਰਸ 6 ਤੇ ਸਿਮਟ ਕੇ ਰਹਿ ਗਈ, ਜਿੱਥੇ ਰਾਹੁਲ ਗਾਂਧੀ ਗਿਆ ਅੰਬਾਲੇ 'ਚ ਉੱਥੇ ਸੁਪੜਾ ਸਾਫ਼ ਹੋ ਗਿਆ। ਤੁਸੀਂ ਆਪ ਕਮਲ ਅੰਦਾਜ਼ਾ ਲਾਓ ਵੀ ਇਹ ਸੱਚ ਕੀ ਸੀ, ਸੱਚਾਈ ਕੀ ਸੀ। ਮੈਨੂੰ ਸਿਰਫ ਆਪਣੇ ਇਹ ਨਹੀਂਗਾ, ਮੈਂ ਬੀਜੇਪੀ 'ਚ ਇਸੇ ਕਰਕੇ ਆਇਆ ਸੀ। ਅੱਜ ਉਸ ਗੱਲ ਤੇ ਵੀ ਮੋਹਰ ਲੱਗਦੀ ਆ ਵੀ ਇਸ ਪਾਰਟੀ ਕੰਮ ਕਰਦੀ ਆ, ਮਿਹਨਤ ਕਰਦੀ ਆ, ਇੱਥੇ ਕੋਈ ਹੋਰ ਕੰਮ ਨਹੀਂਗਾ। ਉਹ ਤਾਂ ਹੁਣ ਐਸਸੀ ਦੀ ਗੱਲ ਕਰਦੇ ਸੀ, OBC ਦੀ ਗੱਲ ਕਰਦੇ ਸੀ, ਸਭ ਨੇ ਵੋਟ ਪਾਈ ਨਾ ਬੀਜੇਪੀ ਨੂੰ, ਦਿਖਾਇਆ ਨਾ ਪਾ ਕੇ। ਜਿਹਨੇ ਕੌਣ ਕੌਣ ਉਹਨਾਂ ਦੇ ਟਾਇਲਟ ਬਣਾ ਰਿਹਾ, ਕੌਣ ਉਹਨਾਂ ਦੇ ਘਰ ਬਣਾ ਰਿਹਾ, ਕੌਣ ਲੱਖਪਤੀ ਦੀਦੀ ਬਣਾ ਰਿਹਾ, ਇਹ ਸਾਰੀਆਂ ਗੱਲਾਂ ਤਾਂ ਦੇਖੋ ਨਾ। ਲੋਕਾਂ ਨੇ ਉਹ ਚੀਜ਼ਾਂ ਦੇਖਣੀਆਂ, ਕੌਣ ਉਹਨਾਂ ਦੇ ਖਾਤੇ ਖੋਲ੍ਹ ਰਿਹਾ, ਪਹਿਲਾਂ ਕਿੰਨੇ ਖਾਤੇ ਸੀ, ਅੱਜ ਕਿੰਨੇ ਖਾਤੇ ਖੁੱਲੇ ਆ, ਅੱਜ ਕਿੰਨੀਆਂ ਸਕੀਮਾਂ ਕਿਸਾਨਾਂ ਨੂੰ, ਹਰੇਕ ਕੈਬਨਿਟ ਮੀਟਿੰਗ 'ਚ 1 ਲੱਖ ਤੋਂ ਉੱਤੇ ਕਰੋੜ ਰੁਪਈਆ ਜਿਹੜਾ ਉਹਨਾਂ ਦੇ ਖਾਤਿਆਂ 'ਚ ਜਾ ਮਤਲਬ ਸਕੀਮਾਂ ਜਾ ਰਹੀਆਂ ਏ। ਤੇ ਫਿਰ ਇਸ ਕਰਕੇ ਕਮੀ ਕਿੱਥੇ ਆ? ਲੋਕ ਚਾਅ ਨਾਲ, ਖੁਸ਼ੀ ਨਾਲ ਲੋਕ ਵੋਟ ਪਾਉਣ ਗਏ ਆ। ਜੇ ਕਿਸਾਨ, ਨੌਜਵਾਨ, ਜਿਹੜੀ ਫੌਜੀ ਦੀ ਗੱਲ ਕੀਤੀ, ਜਾਂ ਹਰੇਕ ਨੂੰ ਪਤਾ, ਭਲਵਾਨ ਨੂੰ ਪਤਾ ਨਹੀਂਗਾ ਵੀ ਕਿੰਨਾ ਕੁਛ ਮੋਦੀ ਜੀ ਸਪੋਰਟਸ 'ਚ ਕਰ ਰਹੇ ਆ, ਕਿੰਨੇ ਕਰੋੜਾਂ ਰੁਪਈਆ ਸਪੋਰਟਸ ਲਈ ਖਰਚਿਆ ਜਾ ਰਿਹਾ ਏ। ਇਸ ਕਰਕੇ ਉਹਨਾਂ ਨੇ ਸਭ ਨੇ ਵੋਟ ਉਧਰ ਪਾਈ ਆ। ਬੜਾ ਕੋਸ਼ਿਸ਼ ਕੀਤੀ ਉਹਨਾਂ ਨੇ, ਉਹ ਓਲੰਪਿਕਸ ਜਿਹੜੀ ਲੜਕੀ ਬੇਟੀ ਖੇਲ ਕੇ ਆਈ ਆ, ਉਹਨੂੰ ਗੁੰਮਰਾਹ ਕਰਕੇ ਸਾਰੇ ਦੇਸ਼ ਨੂੰ, ਪਰ ਹਰੇਕ ਨੂੰ ਪਤਾ ਹੈ ਨਾ ਵੀ ਕਿਵੇਂ ਉੱਥੇ ਉਹਨਾਂ ਦੇ ਗੁਰੂ ਨੇ, ਉਹਨਾਂ ਨੇ ਹਮੇਸ਼ਾ ਬੀਜੇਪੀ ਦੀ ਗੱਲ ਕੀਤੀ, ਉਹਨਾਂ ਦੀ ਭੈਣ ਦੀ, ਉਹਨਾਂ ਨੇ ਬੀਜੇਪੀ ਦੀ ਗੱਲ ਕੀਤੀ। ਇਸ ਕਰਕੇ ਜਿੱਤ ਅੱਜ ਗੱਲ ਹੈ, ਮੋਦੀ ਹੈ ਤਾਂ ਮੁਮਕਿਨ ਆ, ਸਭ ਸਾਫ਼ ਹੋ ਗਏ ਮੂਹਰੇ, ਕੋਈ ਕੁਛ ਨਹੀਂਗਾ। ਹੁਣ ਤੁਸੀਂ ਜਿਹੜਾ ਥੋੜੀ ਜਿਹੀ ਰੁਕਾਵਟ ਵੀ ਆ ਰਹੀ ਸੀ, ਥੋੜਾ ਜਿਹਾ ਗਲਤਫਹਿਮੀ ਸੀ ਨਾ ਕਈਆਂ ਨੂੰ, ਇਹ ਸੀ ਵੀ ਆਹ ਹਾ ਹਾ ਜੀ ਆ ਗਏ, ਬਸ ਆ ਇੱਕ ਪੌੜੀ ਰਹਿ ਗਈ। ਅੱਜ ਉਹ ਲੁੱਡੋ ਹੁੰਦੀ ਹੈ ਨਾ, ਲੁੱਡੋ ਜਿਹੜੀ ਕੀ ਕਹਿੰਦੇ ਆ ਉਹਨੂੰ, ਉਹ ਜਦੋਂ ਆ ਕੇ 98 ਤੇ ਜਾ ਕੇ ਸੱਪ ਮਾਰਦਾ ਨਾ ਥੱਲੇ, ਇਹ ਕਾਂਗਰਸ ਕਹਿੰਦੀ ਵੀ ਇਹ ਸਾਪ ਸਾਪ ਸੀੜੀ, ਉਹ ਸੱਪ ਨੇ ਥੱਲੇ ਸਿੱਟਿਆ ਏ ਅੱਜ।
सब्सिडी, सब्सिडी। लेकिन जिस तरीके से तीसरी बार हरियाणा में बीजेपी की सरकार बन रही है, क्या इसका फर्क जो है पंजाब के अंदर भी पड़ेगा?
ਮੈਂ ਕਿਹਾ ਜੀ ਆਏ ਲੋ, ਸਾਡੇ ਹਰਿਆਣੇ ਪੰਜਾਬ 'ਚ ਤਾਂ ਕਿਸ ਚੀਜ਼ ਦਾ ਫਰਕ ਹੀ ਨਹੀਂਗਾ। ਉਹੀ ਦੇਸੀ ਘਿਓ, ਉਹੀ ਖਾਣਾ, ਉਹੀ ਪਹਿਨਣਾ, ਉਹੀ ਲੈਂਗੁਏਜ, ਉਹੀ ਕਿੱਤੇ। ਇਸ ਕਰਕੇ ਤੀਜੀ ਵਾਰ ਅਸੀਂ ਜਿਹੜਾ ਇਹ ਸਰਕਾਰ 'ਚ ਜਿਹੜਾ ਆ ਗਏ ਆ, ਤੇ ਇਸ ਕਰਕੇ ਹੁਣ ਕੋਈ ਵੀ ਐਸੀ ਚੀਜ਼ ਨਹੀਂ ਗੀ ਵੀ ਜਿਹੜੀ ਪੰਜਾਬ 'ਚ ਸਾਨੂੰ ਆਉਣੋਂ ਰੋਕ ਲੇ। ਅੱਜ ਬੀਜੇਪੀ ਦਾ ਵਰਕਰ, ਅੱਜ ਪੰਜਾਬ ਦਾ ਵੋਟਰ, ਅੱਜ ਤੁਸੀਂ ਦੇਖੋ ਕਿਵੇਂ ਚਾਅ ਮਨਾ ਰਿਹਾ। ਅਸੀਂ ਕਿਉਂ ਪੰਜਾਬ ਵਾਲੇ ਪਿੱਛੇ ਰਹੀਏ ਇਹਨਾਂ ਦੇ ਮਗਰ ਲੱਗ ਕੇ? ਬਈ ਸਾਰੇ ਸਟੇਟਾਂ ਵਾਲੇ ਹੁਣ ਰਿਹਾ ਕੋਈ? ਸਭ ਨੇ ਬੀਜੇਪੀ ਨੂੰ ਵੋਟ ਪਾਤੀ ਤੇ ਸਰਕਾਰ ਬਣ ਗਈ। ਜਿਹੜੇ ਜਿਹੜੇ ਕਹਿੰਦੇ ਸੀ ਧਰਨੇ ਦੇ ਰਹੇ ਆ ਜੀ, ਅਸੀਂ ਸਵਾ ਸਾਲ ਬੈਠੇ ਰਹੇ ਆ, ਅੰਬਾਲੇ ਤੋਂ ਲੈ ਕੇ ਦੇਖੋ ਕੋਈ ਸੀਟ ਰਹੀ? ਇਸ ਕਰਕੇ ਐਵੇਂ ਨਹੀਂ ਪੰਜਾਬ ਵਾਲੇ ਕਿਸ ਦੇ ਮਗਰ ਲੱਗੀਦਾ ਹੁੰਦਾ, ਸਭ ਨੇ ਬੀਜੇਪੀ ਨੂੰ ਵੋਟਾਂ ਪਾਤੀਆਂ। ਇਸ ਕਰਕੇ ਤੁਸੀਂ ਐਵੇਂ ਹੀ ਮਗਰ ਲੱਗ ਕੇ ਜਿਹੜਾ ਕਿਸੇ ਦੇ ਉਹ ਆਪਣਾ ਜਾਨਾਂ ਗਵਾਉਣੀਆਂ, ਧਰਨੇ ਲਾਉਣੇ, ਧੁੱਪਾਂ ਗਰਮੀਆਂ 'ਚ ਬੈਠੇ ਰਹਿੰਦੇ ਹੋ, ਖੂਨ ਪਸੀਨਾ ਬਹਾ ਰਹੇ ਹੋ। ਆਪਾਂ ਵੀ ਸਹੀ ਰਾਹ ਤੇ ਜਾ ਕੇ ਮੋਦੀ ਇੱਕ ਵਾਰ ਅਪਣਾ ਕੇ ਦੇਖੋ, ਉਸ ਤੋਂ ਬਾਅਦ ਕਿਹੜਾ ਕੋਈ ਇਲੈਕਸ਼ਨ ਨਹੀਂ ਆਉਣੀ। ਤੇ ਅੱਜ ਪੰਜਾਬ ਜੇ ਬਦਲਣਾ ਤੇ ਮੈਂ ਜ਼ਿੰਮੇਵਾਰੀ ਨਾਲ ਇਹ ਕਹਿ ਸਕਦਾ, ਮੈਂ ਤਾਂ ਪਹਿਲਾਂ ਕਾਂਗਰਸ ਸੀ, ਮੈਨੂੰ ਤਾਂ ਕੋਈ ਕਮੀ ਨਹੀਂ ਸੀ ਉੱਥੇ, ਪਰ ਮੈਂ ਕਿਉਂ ਆਇਆ? ਕਿਉਂਕਿ ਉਹ ਸਿਰਫ ਆਪਣਾ ਸੋਚਦੇ, ਆਪਣੇ ਪਰਿਵਾਰ ਦਾ ਸੋਚਦੇ, ਆਪਣੀ ਪਾਰਟੀ ਦਾ ਸੋਚਦੇ। ਇਹ ਆ ਮੋਦੀ।
बस मेरा आखिरी सवाल ये है कि जिस तरीके से चाहे कुमारी सैलजा की बात हो या फिर जो भूपेंद्र सिंह हुड्डा की बात हो, वो लगातार सीएम बनने को लेकर जो है अपना दावा पेश कर रहे थे, क्या ये भी एक वजह रही है कि जिस तरीके से पार्टी इतने कम मार्जिन पर रही है?
ਜਿੱਥੇ ਮੋਦੀ ਜੀ ਦੀ ਗੱਲ ਆ ਜੇ, ਇਹਨਾਂ ਦੀ ਕੋਈ ਗੱਲ ਰਹਿ ਜਾਂਦੀ ਹੈ ਉੱਥੇ? ਛੱਡੋ।
बिल्कुल, ये थे रवनीत सिंह बिट्टू जी जो खास बातचीत की। दिल्ली से कमल कुमार कंसल, नवोदय टाइम्स, पंजाब केसरी टीवी।